ਆਪਣਾ ਸਿਰ 'ਚ ਸੱਟ ਹੈ, ਜਿਹਨੂੰ ਸਿਵਲ ਹਸਪਤਾਲ ਸੁਨਾਮ ਦਾਖਲ ਕਰਾਇਆ ਗਿਆ ਸੀ, ਜਿੱਥੋਂ ਰੈਫਰ ਕਰ ਦਿੱਤਾ ਗਿਆ।
ਜੇ ਰੈਫਰ ਕਰਤਾ ਜੀ?
ਹਾਂਜੀ ਹਾਂ।
ਠੀਕ ਹੈ ਸਰ, ਸਵਾਰੀਆਂ ਦਾ ਨੁਕਸਾਨ ਤਾਂ ਨਹੀਂ?
ਸਵਾਰੀਆਂ ਦੇ ਮਾਮੂਲੀ ਸੱਟਾਂ ਆਈਆਂ ਨੇ, ਕ- ਕਿਸੇ ਦੀ ਕੋਈ ਇੰਜਰੀ ਨਹੀਂ ਹੈ।
ਇੰਜਰੀ ਨਹੀਂ। ਠੀਕ ਹੈ ਸਰ, thank you.
ਬਾਈ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਜੀ ਛਾਜਲਾ ਜੀ ਸਾਡਾ ਜੀ।
ਛਾਜਲਾ ਪਿੰਡ ਹੈ। ਬਾਈ, ਕੀ ਲੱਗਦਾ ਇੱਥੇ ਰ- ਲਗਾਤਾਰ ਤਿੰਨ ਚਾਰ ਐਕਸੀਡੈਂਟ ਹੋ ਗਏ, ਪਹਿਲਾਂ ਵੀ ਇੱਕ ਲੜਕੀ ਦੀ ਮੌਤ ਹੋ ਚੁੱਕੀ ਹੈ, ਕਿਵੇਂ ਦੇਖਦੇ ਹੋ?
ਇਹ ਜੀ ਮੋੜ ਜੀ ਬਹੁਤ ਖਰਾਬ ਆ ਜੀ।
ਹਫਤਾ ਨਹੀਂ ਪੈਂਦਾ ਉਰੇ।
ਤੇ ਹਫਤਾ ਪੈਂਦਾ ਨਹੀਂ ਜੀ, ਉਹਦੀ ਚਾਂਸ ਹੁੰਦੇ ਨੇ ਜੀ। ਕਿਹੜੀ ਪੱਟੀ ਜਾਂਦੀ ਹੈਗੀ ਚਿੱਟੀ ਪੱਟੀ ਤੇ, ਇਹ ਤੇ ਪਹਾੜੀ ਕਿੱਕਰਾਂ ਗਾਹਾਂ ਆਈਆਂ ਪਈਆਂ ਨੇ ਜੀ।
ਠੀਕ ਹੈ।
ਹਫਤਾ ਪੈਂਦਾ ਨਹੀਂ ਜੀ, ਦੋ ਚਾਰ ਮੌਤਾਂ ਹੋ ਕੇ ਹਟਦੀਆਂ ਨੇ ਜੀ। ਇੱਕ ਹੁਣ ਛਾਜਲੀ ਦੀ ਕੁੜੀ ਪਹਿਲਾਂ ਹੋ ਕੇ ਹਟੀ ਆ ਜੀ ਮੌਤ ਜੀ।
ਠੀਕ ਹੈ।
ਇਹਨੂੰ ਗਵਰਨਮੈਂਟ ਨੂੰ ਜੀ ਚਾਹੀਦਾ ਮਾੜਾ ਮੋਟਾ ਜੀ ਵੀ ਇਹ ਵੱਢ ਵਢਾਈਆ ਸਾਫ ਸਫਾਈਆ ਕਰਾਉਣਾ ਚਾਹੀਦਾ ਜੀ। ਇਹ
ਵੀ ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜੀਆਂ ਪ- ਪਹਾੜੀ ਕਿੱਕਰਾਂ ਹੋਣ ਕਰਕੇ ਦਿਸਦੀ ਨਹੀਂ, ਦਿਸਦਾ ਨਹੀਂਗਾ?
ਇਹ ਦਿਸਦਾ ਨਹੀਂ ਜੀ, ਮੋੜ ਆ ਗਿਆ ਖਤਰਨਾਕ ਜੀ, ਕੁ- ਕੁੰਡਾ ਮੋੜ ਆ ਗਿਆ ਜੀ ਜਮਾ।
ਠੀਕ ਹੈ।
ਗਲਾਈ ਲੋਟ ਜੀ।
ਹਾਂ।
ਇਹ ਪਾ ਅਸੀਂ ਖੇਤਾਂ ਵਾਲਿਆਂ ਕਿਹੜੇ ਜੀ, ਅਸੀਂ ਆਪ ਪਹਾੜੀ ਕਿੱਕਰਾਂ ਵੱਢ ਕੇ ਪਹਿਲਾਂ ਸਾਫ ਸਫਾਈਆ ਕਰਿਆ ਜੀ, ਹੁਣ ਫੇਰ ਫੇਰ ਹੋ ਗਈਆਂ ਜੀ ਉਧਰ ਨੂੰ ਗਾਹਾਂ ਨੂੰ।
ਠੀਕ ਹੈ।
ਇਹ ਕਿਹੜੀ ਲੈ ਚਿੱਟੀ ਪੱਟੀ ਜਾਂਦੀ ਆ, ਇਹ ਤੇ ਵੀ ਫੁੱਲ ਆਈਆਂ ਪਈਆਂ ਨੇ ਜੀ, ਚਾਂਸ ਬਹੁਤ ਵਰਤਦੇ ਨੇ ਜੀ ਉਰੇ।
ਠੀਕ ਹੈ ਜੀ। ਦੋਸ਼ੀ ਕਿਹਨੂੰ ਮੰਨਦੇ ਹੋ ਵੀ ਇੱਥੇ ਦੋਸ਼ੀ ਤੁਹਾਨੂੰ ਕੀ ਲੱਗਦਾ ਵੀ ਕਿਹਦੇ ਕਰਕੇ ਹੋ ਰਿਹਾ ਹੈ?
ਇਹ ਜੀ ਗਵਰਨਮੈਂਟ ਵਾਸਤੇ ਆ ਜੀ, ਇਹਨਾਂ ਨੂੰ ਚਾਹੀਦਾ ਜੀ ਕਰਨਾ ਇਹ ਕਦੋਂ ਇਹਨਾਂ ਦੇ ਸਾਡੇ ਲਵੀ ਜੇ ਸਰਕਾਰ ਲੱਗਦੀ ਆ ਭਗਵੰਤ ਮਾਨ ਦੀ, ਇਹਨਾਂ ਨੂੰ ਕਰਨਾ ਚਾਹੀਦਾ, ਕਹਿਣਾ ਚਾਹੀਦਾ ਜੀ ਵੀ ਸਾਫ ਸਫਾਈਆ ਜੀ ਗਵਰਨਮੈਂਟ ਨੂੰ ਕਰਨਾ ਚਾਹੀਦਾ, ਕਹਿ ਕਤਰ ਕੇ ਕਰਾਉਣਾ ਚਾਹੀਦਾ ਜੀ।
ਠੀਕ ਹੈ ਜੀ। ਹਾਂਜੀ ਬਾਬਾ ਜੀ, ਕੀ ਲੱਗਦਾ ਬਾਬਾ ਜੀ ਜਿਵੇਂ ਐਕਸੀਡੈਂਟ ਲਗਾਤਾਰ ਹੋ ਗਏ ਇੱਥੇ?
ਇਹ ਜੀ ਇੱਥੇ ਹਾਂ, ਮਾੜਾ ਮੋਟਾ ਇੰਤਜ਼ਾਮ ਚਾਹੀਦਾ ਜੀ, ਬੋ- ਬੋਰਡ ਬਾਰਡ ਵਗੈਰਾ ਲੱਗਣੇ ਚਾਹੀਦੇ ਨੇ ਇੱਥੇ।
ਠੀਕ ਹੈ।
ਹਾਂ, ਮਾੜਾ ਮੋਟਾ ਬੰਦੇ ਨੂੰ ਪਤਾ ਲੱਗਣਾ ਚਾਹੀਦਾ ਹੈ ਵੀ ਗਲਾਈ ਪੈਂਦੀ ਹੈ।
ਪਹਿਲਾਂ ਕਿੰਨੇ ਕੁ ਐਕਸੀਡੈਂਟ ਹੋ ਗਏ ਤੁਹਾਡੇ?
ਪਹਿਲਾਂ ਤਾਂ ਜਿੱਥੇ ਬਹੁਤ ਐਕਸੀਡੈਂਟ ਹੁੰਦੇ ਨੇ, ਹੁੰਦੇ ਹੀ ਰਹਿੰਦੇ ਨੇ ਉਰੇ ਤਾਂ।
ਅੱਛਾ, ਹੁੰਦੀ ਹੈ।
ਹਾਂ, ਹੁੰਦੇ ਹੀ ਰਹਿੰਦੇ ਨੇ ਇੱਥੇ ਤਾਂ, ਹਫਤਾ ਨਹੀਂ ਪੈਂਦਾ।
ਹਫ਼ਤਾ ਨਹੀਂ ਪੈਂਦਾ।
ਹਾਂ, ਕਈ ਬੰਦੇ ਚਲੋ ਬਚ ਬੁਚ ਰਹਿੰਦੇ ਨੇ, ਡੇ ਡੂਕ ਕੇ ਲੈ ਜਾਂਦੇ ਨੇ।
ਠੀਕ ਹੈ।
ਕਈ ਬੰਦਿਆਂ ਦੇ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦੇ ਨੇ, ਭਾਰੀ ਨੁਕਸਾਨ ਹੋ ਜਾਂਦੇ ਨੇ।
ਠੀਕ ਹੈ।
ਹਾਂ ਜੀ, ਇਹ ਸਰਕਾਰ ਨੂੰ ਮਾੜਾ ਜਿਹਾ
ਹੁਣ ਵਾਲੇ 'ਚ ਕੀ ਹੋਇਆ ਤੁਹਾਨੂੰ ਪਤਾ ਕੁਛ ਮਾੜਾ ਜਿਹਾ?
ਇਹਦਾ ਜੀ ਇਹਦਾ
ਹਾਂ।
ਗਲਾਈ ਲੋਟ ਆ ਜੀ, ਇਹ ਨਹੀਂ ਲੱਗਦਾ ਜੀ।
ਇਹ ਹਾਂ ਜੀ ਹਾਂ, ਗਲਾਈ ਲੋਟ ਦੇ ਕਾਰਨ।
ਇੱਕੇ ਲੱਖ ਦਾ ਜੀ, ਅੱਜ ਦਾ ਕੋਈ ਧੁੰਦ ਨਹੀਂ ਸੀ ਜੀ, ਹੋਰ ਨਹੀਂ ਸੀ ਕੁਛ।
ਠੀਕ ਹੈ, ਬਿਨਾਂ ਧੁੰਦ ਤੋਂ ਐਕਸੀਡੈਂਟ ਹੋਇਆ ਅੱਜ?
ਹਾਂ, ਬਿਨ ਧੁੰਦ ਤੋਂ ਹੋਇਆ ਜੀ।
ਹਾਂ।
ਕਦੋਂ ਪਤਾ ਹੀ ਨਹੀਂ ਲੱਗਦਾ, ਗਲਾਈ ਲੋਟ ਪਹਾੜੀ ਕਿੱਕਰਾਂ ਮੂਰ ਨੂੰ ਆਈਆਂ ਪਈਆਂ ਨੇ ਜੀ ਫੁੱਲ, ਚਿੱਟੀ ਪੱਟੀ ਤੋਂ ਗਾਹਾਂ ਪਈਆਂ ਪਈਆਂ ਨੇਗੀਆਂ।
ਹੂੰ।
ਪਰਸੋਂ ਦਾ ਚਲੋ ਇੱਕ ਜੀ ਉਖਲੀਆਂ ਬਹੁਤ ਜ਼ਿਆਦੇ ਨੇ, ਇਹ ਕਿਹੜਾ ਡ੍ਰੀਮ ਪੈਲਸ ਸਾਡੇ ਲਵੇ ਗਲਾਈ ਤੇ ਮੋੜ ਤੇ ਆ ਗਿਆ, ਪੈਟਰੋਲ ਪੰਪ ਲਵੇ।
ਹਾਂਜੀ।
ਇੱਥੇ ਉਖਲੀ ਬਹੁਤ ਭੈੜੀਆਂ ਉਖਲੀਆਂ ਨੇ ਜੀ।
ਠੀਕ ਹੈ।
ਪਰਸੋਂ ਚੌਥੇ ਗੱਡੀ ਦੇ ਟਾਇਰ ਪਾਟੇ ਜੀ। ਇਹ ਮਾੜਾ ਮੋਟਾ ਜੀ ਪ੍ਰਸ਼ਾਸਨ ਨੂੰ ਚਾਹੀਦਾ ਜੀ ਮਾੜਾ ਮੋਟਾ ਇਹ ਗੌਰ ਹਾਂ, ਧਿਆਨ ਦੇਣ ਦਾ ਹੱਕ ਬਣਦਾ ਜੀ।
ਪ੍ਰਸ਼ਾਸਨ ਨੂੰ ਧਿਆਨ ਦੇਣ ਦੀ
ਜ਼ਰੂਰੀ ਜੀ, ਹਾਂ।
ਠੀਕ ਹੈ ਜੀ, ਧੰਨਵਾਦ।
ਸੋ ਦਰਸ਼ਕੋ, ਆਪਾਂ ਲਾਈਵ ਐਕਸੀਡੈਂਟ ਵਾਲੀ ਜਗ੍ਹਾ ਤੇ ਖੜੇ ਹਾਂ ਜਿੱਥੇ ਲਾਈਵ ਐਕਸੀਡੈਂਟ ਹੋਇਆ ਹੁਣੇ ਹੁਣੇ। ਸੋ ਆਪਣੇ ਨਾਲ ਸੀਨੀਅਰ ਪੱਤਰਕਾਰ ਕੁਲਦੀਪ ਸ਼ਰਮਾ ਜੀ ਆਪਣੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਕੁਲਦੀਪ ਜੀ, ਕੀ ਲੱਗਦਾ ਤੁਹਾਨੂੰ ਜਿਹੜੇ ਐਕਸੀਡੈਂਟ ਤੇ ਜਿਹੜੇ ਲ- ਲਗਾਤਾਰ ਦੋ ਤਿੰਨ ਐਕਸੀਡੈਂਟ ਲਗਾਤਾਰ ਹੋ ਚੁੱਕੇ ਨੇ, ਕਿਵੇਂ ਦੇਖਦੇ ਹੋ ਉਹਨੂੰ?
ਹਰਿੰਦਰ ਜੀ, ਤਾਂ ਸਭ ਤੋਂ ਪਹਿਲਾਂ ਤਾਂ ਇਹ ਦੱਸਦਾ ਵੀ ਕੱਲ ਬੀਤੀ ਕੱਲ ਪਰਸੋਂ ਵੀ ਇੱਕ ਲੜਕੀ ਦੀ ਉਰੇ ਮੌਤ ਹੋਈ ਸੀ।
ਹਾਂਜੀ
ਇਹ ਜਿਹੜਾ ਮੋੜ ਹੈ, ਬਹੁਤ ਖਤਰਨਾਕ ਮੋੜ ਹੈ।
ਹਾਂਜੀ
ਇੱਥੇ ਅ, ਨਿਤ ਦਿਨ ਜਾਂ ਰਾਤ ਨੂੰ ਅ, ਬੜਾ ਖਤਰਨਾਕ ਮੋੜ ਹੋਣ ਕਰਕੇ ਐਕਸੀਡੈਂਟ ਹੁੰਦੇ ਨੇ। ਅੱਜ ਵੀ ਇੱਕ ਭਿਆਨਕ ਐਕਸੀਡੈਂਟ ਹੋਇਆ, ਜਿਸ ਦੇ ਵਿੱਚ ਕਈ ਸਵਾਰੀਆਂ ਦੇ ਸੱਟਾਂ ਵੀ ਵੱਜੀਆਂ ਨੇ ਤੇ ਪਤਾ ਲੱਗਿਆ ਵੀ ਜਿਹੜਾ ਕਾਰ ਚਾਲਕ ਸੀ, ਉਹਦੀ ਵੀ ਸਿਰ ਦੇ ਵਿੱਚ ਸੱਟ ਹੈ ਤੇ ਸੰਗਰੂਰ ਰੈਫਰ ਕਰਾਇਆ ਸੀ। ਉਹ ਸੰਗਰੂਰ ਤੋਂ ਅੱਗੇ ਪਟਿਆਲੇ ਵਾਸਤੇ ਉਹ ਭੇਜ ਦਿੱਤਾ ਗਿਆ ਹੈਗਾ।
ਕੁਲਦੀਪ ਜੀ ਨੂੰ ਕਿਵੇਂ ਦੇਖਦੇ ਹੋ, ਜਿਵੇਂ ਆਪਾਂ ਇੱਥੇ ਮੋੜ ਤੇ ਇਹਨੂੰ ਦੋਸ਼ੀ ਕਿਹਨੂੰ ਮੰਨਦੇ ਹੋ ਵੀ ਕਿਸ ਕਾਰਨ ਐਕਸੀਡੈਂਟ ਹੋ ਰਹੇ ਨੇ ਇੱਥੇ?
ਦੋਸ਼ੀ ਤਾਂ ਜੀ ਇਹ ਜਿਹੜਾ ਮੋੜ ਹੈਗਾ, ਐਦਾਂ ਦੇ ਮੋੜ ਹਰਿੰਦਰ ਜੀ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਥਾਵਾਂ ਤੇ ਨੇ, ਪਰ ਸਰਕਾਰ ਨੂੰ ਇਹ- ਇਹਦੇ ਵੱਲ ਤੁਰੰਤ ਧਿਆਨ ਦੇਣਾ ਚਾਹੀਦਾ ਹੈ ਤੇ ਇਹਨੂੰ ਸਿੱਧਾ ਕਰ ਦੇਣਾ ਚਾਹੀਦਾ ਹੈ ਜਾਂ ਇਹਦੇ ਤੇ ਵਿਸ਼ੇਸ਼ ਤਰ੍ਹਾਂ ਦੇ ਜਿਹੜੇ ਉਹ- ਹਾਂ, ਉਹ ਲਾ ਦੇਣੇ ਚਾਹੀਦੇ ਨੇ ਤੇ ਜਗ੍ਹਾ ਥੋੜੀ ਥੋੜੀ ਜਗ੍ਹਾ ਤੇ ਅ, ਹੌਲੀ ਚੱਲੋ ਦੇ ਜਿਹੜੇ ਬੋਰਡ ਨੇ, ਸਾਈਨ ਬੋਰਡ ਨੇ, ਉਹ ਵੀ ਲੱਗਣੇ ਚਾਹੀਦੇ ਨੇ, ਜਿਹਦੇ ਨਾਲ ਜਿਹੜੇ ਦੂਰੋਂ ਨੇੜੇ ਆਉਂਦੇ ਨੇ, ਜਿਹੜੇ ਲੋਕ ਉਰੋਂ ਦੀ ਰੋਜ਼ ਨਹੀਂ ਲੰਘਦੇ, ਉਹਨਾਂ ਨੂੰ ਪਤਾ ਲੱਗ ਸਕੇ ਵੀ ਇਹ ਮੋੜ ਆ ਜਿਹੜਾ ਬਹੁਤ ਲੰਬਾ ਮੋੜ ਹੈ ਔਰ ਬਹੁਤ ਜ਼ਿਆਦਾ ਖਤਰਨਾਕ ਹੈ।
ਹਾਂਜੀ। ਰਿਫਲੈਕਟਰ ਵਗੈਰਾ। ਹਾਂਜੀ। ਠੀਕ ਹੈ ਜੀ।
PRTC ਦੀ ਬੱਸ ਤੇ ਇੱਕ।